ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਡਾ. ਰਾਜ ਕੁਮਾਰ ਦਾ ਅੱਜ ਪਾਰਟੀ ਦੇ ਦਫ਼ਤਰ 'ਚ ਨਿੱਘਾ ਸਵਾਗਤ ਕੀਤਾ ਗਿਆ।
ਸਾਡੇ ਪਰਿਵਾਰ 'ਚ ਇੱਕ ਵਾਧਾ ਹੋਇਆ। ਸਾਡੀ ਫੁਲਵਾੜੀ ਦੇ ਵਿੱਚ ਇੱਕ ਹੋਰ ਫੁੱਲ ਅੱਜ ਐਂਟਰ ਹੋਇਆ ਹੈ, ਜਿਹਦੇ ਨਾਲ ਸਾਡੀ ਪਾਰਟੀ ਦੀ ਔਰ ਸਾਡੀ ਸ਼ਾਨ ਵਧੀ ਆ। ਮੈਂ ਭਰੋਸਾ ਦਿਵਾਉਣਾ ਔਰ ਸਾਰਿਆਂ ਵੱਲੋਂ ਕਿ ਜੋ ਸਾਡੀ ਪਾਰਟੀ ਦੀਆਂ ਗਤੀਆਂ ਵਿਧੀਆਂ, ਉਹਦੇ ਤੋਂ ਖੁਸ਼ ਹੋ ਕੇ ਅੱਜ ਅਸੀਂ ਸਾਰੇ ਇੱਥੇ ਬੈਠੇ ਹਾਂ, ਜਿਨ੍ਹਾਂ ਵਿੱਚ ਸਾਡੇ ਮੇਰੇ ਵੀਰ ਜੀ ਡਾਕਟਰ, ਜਿਨ੍ਹਾਂ ਨੂੰ ਚੱਬੇਵਾਲ ਕਿਹਾ ਜਾਂਦਾ ਆ, ਰਾਜਕੁਮਾਰ ਜੀ, ਉਹ ਬੈਠੇ ਆ। ਇਹਨਾਂ ਨੇ ਵੀ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਦੀਆਂ, ਕੇਜਰੀਵਾਲ ਸਾਹਿਬ ਦੀਆਂ ਪਾਲਿਸੀਆਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਆ, ਤਾਂ ਅਸੀਂ ਇਹਨਾਂ ਨੂੰ ਪਾਰਟੀ 'ਚ ਆਉਣ 'ਚ welcome ਕਰਦੇ ਹਾਂ। ਧੰਨਵਾਦ ਡਾਕਟਰ ਸਾਹਿਬ ਸਾਡੇ ਸਾਰਿਆਂ ਵੱਲੋਂ।
Thank you.
ਤਾਂ ਹੁਣ ਡਾਕਟਰ ਸਾਹਿਬ
ਹੁਣ ਤੁਸੀਂ
ਮੈਂ
ਹਾਂਜੀ ਡਾਕਟਰ ਸਾਹਿਬ, ਨਵੀਂ ਜੁਆਇਨਿੰਗ ਹੋਈ ਹੈ ਜੀ ਪਹਿਲਾਂ।
ਬਹੁਤ ਹੀ ਸਤਿਕਾਰਯੋਗ, ਹੁਣੇ-ਹੁਣੇ ਆਪਣੇ ਵਿਚਾਰ ਰੱਖ ਕੇ ਹਟੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਜਸਵੀਰ ਰਾਜਾ ਜੀ ਔਰ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਤੇ ਮੇਰੇ ਹਮ ਪ੍ਰੋਫੈਸ਼ਨਲ ਡਾਕਟਰ ਰਵਜੋਤ ਜੀ, ਜਿਨ੍ਹਾਂ ਦੇ ਨਾਲ ਮੇਰਾ ਬੜਾ ਪਿਆਰਾ ਨਾਤਾ ਹੈ, ਪ੍ਰੋਫੈਸ਼ਨਲ ਰਿਸ਼ਤਾ ਵੀ ਅੱਛਾ ਰਿਸ਼ਤਾ ਹੈ। ਔਰ ਸਾਡੇ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਮੈਡਮ ਕਰਮਜੀਤ ਜੀ, ਜਿਹੜੇ ਕਿ ਸਾਡੇ ਪਲੈਨਿੰਗ ਕਮਿਸ਼ਨ ਦੇ, ਡਿਸਟ੍ਰਿਕਟ ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਵੀ ਨੇ, ਔਰ ਸਾਡੇ ਦਿਹਾਤੀ ਪ੍ਰਧਾਨ ਪਾਵਲਾ ਸਾਹਿਬ, ਜਿਨ੍ਹਾਂ ਦਾ ਅਸੀਂ ਅਕਸਰ, ਮੈਂ ਸਮਝਦਾ ਕਿ ਸਾਰਿਆਂ ਦੇ ਜਿੰਨੇ ਵੀ ਸਾਡੇ ਡਾਕਟਰ ਹਰਮਿੰਦਰ ਜੀ ਬੈਠੇ ਨੇ ਔਰ ਮੈਡਮ ਮਨਜੋਤ ਜੀ ਬੈਠੇ ਨੇ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਓ ਜੀ ਕਿੱਥੇ ਨੇ?
ਕੰਡੋਵਾਲ ਸਾਹਿਬ।
ਰਾਓ ਕੰਡੋਵਾਲ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦਰਜਾ ਬਦਰਜਾ ਸਾਥੀ ਅੱਜ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ, ਮੈਂ ਕੱਲ੍ਹ ਹੀ ਜੁਆਇਨ ਕੀਤਾ ਤੇ ਤੁਸੀਂ ਅੱਜ ਇਹ ਜੋ ਪ੍ਰੋਗਰਾਮ ਅੱਜ ਆਪਣਾ ਉਲੀਕਿਆ ਹੈ ਔਰ ਜੋ ਪਿਆਰ ਦਿਖਾਇਆ, ਜੋ ਭਰੋਸਾ ਦਿਖਾਇਆ, ਮੈਂ ਉਸ ਦੇ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਮੈਨੂੰ ਹੁਣ ਇਹ ਕਹਿਣ 'ਚ ਵੀ ਕਰਮਜੀਤ ਜੀ ਝਿਜਕ ਨਹੀਂ ਆ ਇਹ ਕਿ ਜਿਹੜਾ ਸ਼ੁਰੂਆਤ ਇਹਨਾਂ ਨੇ ਕੀਤੀ ਸੀ, ਉਸ ਤੋਂ ਬਾਅਦ ਫਿਰ ਰਾਜਾ ਜੀ ਨੇ ਮੈਨੂੰ ਵਿਧਾਨ ਸਭਾ 'ਚ ਮਿਲੇ, ਰਾਜਾ ਜੀ ਨੇ ਕਿਹਾ ਵੀ ਆ ਜਾਓ ਸਾਡੇ 'ਚ, ਹੁਣ ਬਹੁਤ ਹੋ ਗਿਆ। ਸੋ ਮੈਂ ਆਪਣੇ ਸਾਥੀਆਂ ਦਾ, ਮੈਨੂੰ ਜੋ ਸ਼ੁਰੂਆਤ ਜੋ ਇਨੀਸ਼ੀਏਟ ਕੀਤਾ, ਉਸ ਦੇ ਲਈ ਮੈਂ ਆਪਣੇ ਸਾਥੀਆਂ ਦਾ ਧੰਨਵਾਦ ਜਿੱਥੇ ਕਰਦਾ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਟੇਟ ਪ੍ਰਧਾਨ ਵੀ ਉਹੀ ਨੇ। ਸੋ ਮੈਂ ਸਮਝਦਾ ਕਿ ਅੱਜ ਆਪਾਂ ਜਿੱਥੇ ਅੱਜ ਬੈਠੇ ਹਾਂ, ਜਿਨ੍ਹਾਂ ਸਾਥੀਆਂ 'ਚ ਬੈਠੇ ਹਾਂ, ਇਹ ਸਾਥੀ ਕੋਈ ਮਾਮੂਲੀ ਸਾਥੀ ਨਹੀਂ ਆ। ਇਹਨਾਂ ਨੇ ਮੈਂ ਸਮਝਦਾ ਕਿ ਬੜੀ ਕ੍ਰਾਂਤੀਕਾਰੀ ਸੋਚ ਰਹੀ ਇਹਨਾਂ ਸਾਥੀਆਂ ਦੀ। ਔਰ ਜਦੋਂ ਐਡੇ ਵੱਡੇ ਜਦੋਂ ਸੁਨਾਮੀ ਆਈ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਸੁਨਾਮੀ ਇਹ ਕ੍ਰੀਏਟ ਹੋਈ ਹੈ, ਇਹ ਸੁਨਾਮੀ ਕ੍ਰੀਏਟ ਕਰਨ ਦੇ ਵਿੱਚ ਸਾਡੇ ਇਹਨਾਂ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਸਭ ਤੋਂ ਪਹਿਲਾਂ ਤੇ ਸਾਰੀ ਟੀਮ ਨੂੰ, ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਦੂਸਰਾ ਸਭ ਤੋਂ ਵੱਡੀ ਗੱਲ ਹੈ ਕਿ ਜੋ ਸਾਡੇ ਆਮ ਆਦਮੀ ਪਾਰਟੀ ਸਰਕਾਰ ਦੀਆਂ ਜੋ ਪਾਲਿਸੀਜ਼ ਨੇ, ਜੋ ਉਹਨਾਂ ਦੀਆਂ ਉਸਾਰੂ ਨੀਤੀਆਂ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਜੋ ਆਮ ਆਦਮੀ ਪਾਰਟੀ ਦਾ ਜੋ ਪੱਲਾ ਫੜਿਆ, ਉਸ ਨੂੰ ਜੁਆਇਨ ਕੀਤਾ। ਤੇ ਮੈਂ ਸਮਝਦਾ ਕਿ ਕਿਉਂਕਿ ਮੇਰੀ ਸੋਚ ਵੀ ਅਜਿਹੀ ਸੋਚ ਹੈ ਕਿ ਇੱਕੋ ਮਿਸ਼ਨ ਦੇ ਨਾਲ ਆਇਆ। ਡਾਕਟਰ ਸਾਹਿਬ ਵੀ ਅਸੀਂ ਪ੍ਰੋਫੈਸ਼ਨਲ ਆ, ਡਾਕਟਰ ਸਾਡੀ ਪ੍ਰੈਕਟਿਸ ਵੀ ਅੱਛੀ ਆ, ਪਰ ਸਾਡਾ ਮਿਸ਼ਨ ਕਿਤੇ ਨਾ ਕਿਤੇ ਇੱਕੋ ਹੀ ਆ ਵੀ ਸਾਡਾ ਸਾਰਿਆਂ ਦਾ ਮਿਸ਼ਨ ਇੱਕੋ ਹੀ ਆ ਵੀ ਅਸੀਂ ਜਿੰਨੀ ਜਨਤਾ ਦੀ ਸੇਵਾ ਕਰ ਸਕੀਏ, ਜਿੰਨੀ ਡਿਵੈਲਪਮੈਂਟ ਕਰ ਸਕੀਏ, ਜਿੰਨਾ ਵਿਕਾਸ ਕਰ ਸਕੀਏ, ਜਿੰਨਾ ਅਸੀਂ ਸਕੂਲ ਦੇ ਲਈ, ਐਜੂਕੇਸ਼ਨ ਦੇ ਲਈ, ਸਿਹਤ ਸੇਵਾਵਾਂ ਦੇ ਲਈ ਬਿਹਤਰ ਕਰ ਸਕੀਏ, ਉਹ ਅਸੀਂ ਕਰਨਾ ਚਾਹੁੰਦੇ ਹਾਂ। ਔਰ ਮੇਰੇ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਸਾਡੀ ਇਸ ਪਾਰਟੀ ਦੀ ਸੋਚ ਜਿਹੜੀ ਹੈ ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਹੈ। ਉਹ ਸੋਚ ਜਿਹੜੀ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਹੁਤ ਵੱਡੀ ਸੋਚ ਹੈ, ਜਿਸ ਦੇ ਸੋਚ ਸਦਕਾ, ਔਰ ਇਹ ਸਿਰਫ ਸੋਚ ਹੀ ਨਹੀਂ ਹੈ, ਸੋਚ ਤੇ ਸਰਕਾਰ ਪਹਿਰਾ ਵੀ ਦੇ ਰਹੀ ਹੈ। ਜਿਸ ਤਰ੍ਹਾਂ ਮੈਂ ਸਕੂਲਾਂ ਦੀ ਗੱਲ ਕੀਤੀ ਹੈ, ਪੜ੍ਹੋ ਜੁੜੋ ਸੰਘਰਸ਼ ਕਰੋ ਬਾਬਾ ਸਾਹਿਬ ਦਾ ਮਿਸ਼ਨ ਹੈ। ਔਰ ਉਸੇ ਤਰ੍ਹਾਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਸਰਕਾਰ ਵੱਲੋਂ ਜਿਹੜਾ ਇੱਕ ਇਤਿਹਾਸਕ ਕ੍ਰਾਂਤੀਕਾਰੀ ਫੈਸਲਾ ਰਵਜੋਤ ਜੀ ਲਿਆ ਗਿਆ ਜੀ, ਐਡਵੋਕੇਟ ਜਨਰਲ ਆਫਿਸ ਦੇ ਵਿੱਚ ਕਦੇ ਵੀ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਰਿਜ਼ਰਵੇਸ਼ਨ ਨਹੀਂ ਹੈ, ਕਿਤੇ ਵੀ ਰਾਖਵਾਂਕਰਨ ਨਹੀਂ ਆ। ਜਦੋਂ ਵਿਧਾਨ ਸਭਾ ਦੇ ਵਿੱਚ ਵੀ ਮੈਂ ਰਾਜਾ ਜੀ ਜਦੋਂ ਮੈਂ ਕੁਐਸਚਨ ਰੇਜ਼ ਕੀਤਾ ਬਤੌਰ ਵਿਰੋਧੀ ਧਿਰ, ਤੇ ਉਸ ਨੂੰ ਸਾਡੀ ਸਰਕਾਰ ਨੇ ਬੜੇ ਸਾਰਥਕ ਰੂਪ ਦੇ ਵਿੱਚ ਲਿਆ ਔਰ ਸਿਰਫ ਰਿਜ਼ਰਵੇਸ਼ਨ ਹੀ ਨਹੀਂ ਐਡਵੋਕੇਟ ਏਜੀ ਆਫਿਸ ਦੇ ਵਿੱਚ ਲਾਗੂ ਕੀਤੀ, ਸਗੋਂ ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਵੀ ਜਿਹੜੇ ਆ ਹੁਣ ਤੱਕ ਦੇ ਦਿੱਤੇ ਗਏ। ਸੋ ਇਹ ਜਿਹੜਾ ਫੈਸਲਾ ਹੈ ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਸਮਰਪਿਤ ਹੈ ਔਰ ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਹੈ। ਔਰ ਦੂਸਰਾ, ਅੱਜ ਪੂਰਾ ਦੇਸ਼ ਤੁਸੀਂ ਦੇਖਿਆ ਹੋਣਾ ਕਿ ਬੇਰੁਜ਼ਗਾਰੀ ਤੇ ਮਹਿੰਗਾਈ ਤੋਂ ਤਰਸਤ ਆ। ਤੁਸੀਂ ਗ੍ਰਹਿਣੀਆਂ ਨੂੰ ਪੁੱਛ ਲਓ, ਅੱਜ ਪਰੇਸ਼ਾਨ ਨੇ, ਅੱਜ ਰਸੋਈ ਚਲਾਣੀ ਮੁਸ਼ਕਲ ਹੋ ਗਈ। ਅੱਜ ਜੇ ਬੇਰੁਜ਼ਗਾਰੀ ਦੀ ਗੱਲ ਕਰੋ ਤੇ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਬਾਹਰ ਜਾਣ ਲਈ ਮਜਬੂਰ ਨੇ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਜੋ ਰੁਜ਼ਗਾਰ ਸਿਰਜਣ ਦੀ ਜੋ ਸਮਰੱਥਾ ਹੈ, ਮੈਂ ਉਸ ਦੇ ਲਈ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਮਹਿਜ਼ 2 ਸਾਲਾਂ ਦੇ ਵਿੱਚ 42,000 ਤੋਂ ਵੀ ਜ਼ਿਆਦਾ ਨੌਕਰੀਆਂ ਦੀ ਸਿਰਜਣਾ ਕੀਤੀ ਹੈ, ਅਪਾਇੰਟਮੈਂਟ ਲੈਟਰਸ ਦਿੱਤੇ ਆ। ਔਰ ਜੇਕਰ ਮਹਿੰਗਾਈ ਤੇ ਇੰਨੀ ਬਿਹਤਰ ਮੈਂ ਸਮਝਦਾ ਚੋਟ ਕੀਤੀ ਹੈ ਸਰਕਾਰ ਨੇ ਕਿ ਮਹਿੰਗਾਈ ਤੇ ਇੰਨੀ ਬਿਹਤਰ ਚੋਟ ਕੀਤੀ ਹੈ, ਠੀਕ ਹੈ, ਕਿ ਹਰ ਘਰ ਨੂੰ ਲਗਭਗ 90% ਜਿਹੜੇ ਹਾਊਸਹੋਲਡਸ ਨੇ ਉਹਨਾਂ ਨੂੰ, ਜਿਹੜੀ 77 ਲੱਖ ਪਰਿਵਾਰ ਨੇ ਉਹਨਾਂ ਨੂੰ ਜਿਹੜੀ ਬਿਜਲੀ ਆ ਉਹ 300 ਯੂਨਿਟ ਤੱਕ ਫ੍ਰੀ ਹੈ। ਸੋ ਇਸ ਦੇ ਨਾਲ ਘਰ ਦਾ ਜਿਹੜਾ ਬਜਟ ਹੈ, ਗ੍ਰਹਿਣੀਆਂ ਦਾ ਜਿਹੜਾ ਬਜਟ ਹੈ, ਉਹ ਕਾਫੀ ਠੀਕ ਹੋ ਜਾਂਦਾ। ਸੋ ਮੈਂ ਇਹ ਸਮਝਦਾ ਕਿ ਇਹ ਜਿੰਨੀਆਂ ਵੀ ਅੱਜ ਗੱਲਾਂ ਨੇ, ਮੈਂ ਕੱਲ੍ਹ ਵੀ ਕੀਤੀਆਂ, ਸੋ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਔਰ ਬਿਨਾਂ ਸ਼ਰਤ ਜੁਆਇਨ ਕੀਤੀ ਹੈ, ਬਿਨਾਂ ਕਿਸੇ ਸ਼ਰਤ ਤੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਜੁਆਇਨਿੰਗ ਹੁੰਦੀ ਹੈ ਤੇ ਆਪਣਾ ਜਿਹੜਾ ਅਹੁਦਾ ਛੱਡਣਾ ਆਪਣੀ, ਕਿਉਂਕਿ ਵਿਧਾਇਕ ਬਣਨਾ ਹੀ ਬਹੁਤ ਔਖਾ ਹੈ। ਖਾਸ ਤੌਰ ਤੇ ਇਸ ਵਾਰੀ ਤਾਂ ਤੁਸੀਂ ਜਮਾਂ ਹੀ ਔਖਾ ਕਰਤਾ ਸੀ। ਇਸ ਵਾਰੀ ਤਾਂ ਸਾਡੇ ਵਿਧਾਇਕ ਹੀ ਕਾਂਗਰਸ ਦੇ 18 ਜਿੱਤੇ, ਪਰ ਉਹਨਾਂ 18 'ਚ ਵੀ ਬਣਨਾ ਬਹੁਤ ਔਖਾ ਸੀ। ਪਰ ਕਿਉਂਕਿ ਮੇਰੀ ਸੋਚ ਜਿਹੜੀ ਹੈ ਉਹ ਬਹੁਤ ਵੱਡੀ ਸੋਚ ਹੈ, ਬੜੀ ਕਲੀਅਰ ਸੋਚ ਹੈ। ਮੈਂ ਜੁਆਇਨ ਕਰਨ ਤੋਂ ਪਹਿਲਾਂ ਆਪਣੀ ਜਿੱਥੇ ਪਾਰਟੀ ਦੀ ਮੈਂਬਰਸ਼ਿਪ ਤੋਂ, ਪੁਰਾਣੀ ਪਾਰਟੀ ਦੀ ਮੈਂਬਰਸ਼ਿਪ ਤੋਂ ਜਿੱਥੇ ਅਸਤੀਫਾ ਦਿੱਤਾ, ਉੱਥੇ ਹੀ ਆਪਣੀ ਜਿਹੜੀ ਵਿਧਾਨ ਸਭਾ ਦੀ ਮੈਂਬਰਸ਼ਿਪ ਹੈ ਉਸ ਤੋਂ ਵੀ ਅਸਤੀਫਾ ਦਿੱਤਾ, ਤਾਂ ਕਿ ਮੈਨੂੰ ਕਿਉਂਕਿ ਮੇਰੇ ਮੋਰਲ ਵੈਲਿਊਜ਼ ਜਿਹੜੀਆਂ ਨੇ ਉਹ ਬਹੁਤ ਕਲੀਅਰ ਨੇ। ਸੋ ਇਸ ਕਰਕੇ ਸੋਚ ਬੜੀ ਕਲੀਅਰ ਆ। ਸੋਚ ਜਿਹੜੀ ਹੈ ਉਹ ਕੰਮ ਕਰਨ ਦੀ ਸੋਚ ਹੈ, ਜੋ ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਉਸ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਹੈ, ਉਸ ਨੂੰ ਜਨ ਜਨ ਦੇ ਵਿੱਚ ਲੈ ਕੇ ਜਾਣ ਦੀ ਸੋਚ ਹੈ। ਔਰ ਅਸੀਂ ਜਿੰਨੇ ਵੀ ਅੱਜ ਸਾਥੀ ਇੱਥੇ ਬੈਠੇ, ਸਾਡੀ ਟੀਮ ਬਹੁਤ ਹੀ ਵਧੀਆ ਟੀਮ ਹੈ। ਅਸੀਂ ਸਾਰੇ ਇਕੱਠੇ ਹੋ ਕੇ ਵਧੀਆ ਕੰਮ ਕਰਾਂਗੇ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ, ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦੀ, ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ ਔਰ ਮਾਨ ਸਰਕਾਰ ਨੂੰ ਦੁਬਾਰਾ ਫਿਰ ਜਿਸ ਤਰ੍ਹਾਂ ਚੱਲ ਰਹੀ ਹੈ ਉਸ ਨੂੰ ਦੁਬਾਰਾ ਸੱਤਾ ਦੇ ਵਿੱਚ ਆਉਣ ਤੋਂ ਮੈਂ ਸਮਝਦਾ ਕਿ ਕੋਈ ਰੋਕ ਨਹੀਂ ਸਕਦਾ। ਬਹੁਤ।